ਇੱਕ ਸਾਡੇ ਮਿਨਿਸਟਰ ਹੁੰਦੇ ਸੀਗੇ ਸਮਰਾਲੇ ਤੋਂ, ਅਜਮੇਰ ਸਿੰਘ ਉਹਨਾਂ ਦੀ ਲੜਕੀ ਦਾ ਵਿਆਹ ਸੀਗਾ, ਉਹ ਮੈਨੂੰ ਲੈ ਗਏ ਸੀਗੇ।
ਜੀ।
ਉੱਥੇ ਗਾਉਣ ਲੱਗੇ ਨਾ, ਤੇ ਮੇਰੇ ਕੋਲ ਗੀਤ ਹੁੰਦਾ ਸੀਗਾ, ਉਹ ਅਜਮੇਰ ਸਿੰਘ ਜੀ ਨੇ ਸੁਣਿਆ ਸੀਗਾ, ਮੰਤਰੀ ਜੀ ਨੇ। ਉਹ ਗੀਤ ਦੇ ਬੋਲ ਸੀਗੇ, ਵਤਨਾਂ ਦੇ ਕੰਮ ਆ ਗਿਆ ਹੋ ਕੇ ਜੰਗ 'ਚ ਸ਼ਹੀਦ ਸਿਪਾਹੀ, ਦੇਵੋ ਨੀ ਵਧਾਈਆਂ ਆਣ ਕੇ, ਉਹ ਤਾਂ ਮੇਰਾ ਸੀ ਢੋਲ ਚੰਨ ਮਾਹੀ। ਇਹ ਗੀਤ ਕਿਸੇ ਸਟੇਜ ਤੇ ਗਾਇਆ ਤੇ ਉਹ ਮੰਤਰੀ ਜੀ ਨੂੰ ਚੰਗਾ ਲੱਗਿਆ, ਮਾਲ ਮੰਤਰੀ ਸੀਗੇ ਉਹ। ਉਹ ਕਹਿੰਦੇ ਵੀ ਮੇਰੀ ਕੁੜੀ ਦੇ ਵਿਆਹ ਤੇ ਆ।
ਅੱਛਾ ਜੀ।
ਮੈਂ ਚੰਡੀਗੜ੍ਹ ਆ ਗਿਆ। ਰਾਤ ਨੂੰ ਜਦੋਂ ਸਟੇਜ ਲੱਗੀ, ਛੋਟੀ ਜਿਹੀ ਸਟੇਜ ਹੁੰਦੀ ਸੀ, ਵੱਡੀਆਂ ਸਟੇਜਾਂ ਨਹੀਂ ਸੀ ਹੁੰਦੀਆਂ, ਬਿਲਕੁਲ ਹੀ ਆ ਜਿੰਨਾ ਕਹੇਗਾ ਨਾ ਇੰਨੀ ਕੁ ਉੱਚੀ ਸੀਗੀ। ਪੂਰੇ ਸਰਦਾਰ ਜੀ ਬੈਠੇ ਸੀਗੇ, ਸਰਦਾਰ ਆਪਣੇ ਪ੍ਰਤਾਪ ਸਿੰਘ ਜੀ ਕੈਰੋਂ, ਇੱਕ ਪਾਸੇ ਉਹਨਾਂ ਦੇ ਚੀਫ ਪਾਰਲੀਮੈਂਟਰੀ ਸੈਕਟਰੀ ਬੈਠਾ ਸੀਗਾ, ਇੱਕ ਪਾਸੇ ਅਜਮੇਰ ਸਿੰਘ ਜੀ ਬੈਠੇ ਸੀਗੇ।
ਜੀ।
ਉਹ ਮੈਨੂੰ ਆ ਕੇ ਕਹਿਣ ਲੱਗੇ ਵੀ ਤੂੰ ਐਂ ਕਰ ਕਾਕਾ, ਉਹ ਗਾਣਾ ਸ਼ਹੀਦ ਵਾਲਾ ਸੁਣਾ। ਉਹ ਮੈਂ ਆਰਟਿਸਟ ਸੀਗਾ, ਮੈਂ ਕਿਹਾ ਜੀ ਗੱਲ ਹੈ, ਬੀਬਾ ਜੀ ਦਾ ਵਿਆਹ ਹੈ ਤੇ ਸ਼ਹੀਦੀ ਗਾਣੇ ਚੰਗੇ ਲੱਗਣਗੇ? ਤੇ ਮੈਨੂੰ ਗੁੱਸੇ ਹੋ ਕੇ ਕਹਿੰਦੇ, ਤੇਰੇ ਕਹੇ ਤੇ ਕੋਈ ਸ਼ਹੀਦ ਨਹੀਂ ਹੁੰਦਾ, ਉਹੀ ਗਾਣਾ ਗਾ ਕੇ।
ਅੱਛਾ।
ਮੈਂ ਉਹ ਗਾਣਾ ਸੁਣਾਤਾ। ਸਰਦਾਰ ਪ੍ਰਤਾਪ ਸਿੰਘ ਕੈਰੋਂ ਪੁੱਛਦੇ ਨੇ ਸਰਦਾਰ ਅਜਮੇਰ ਸਿੰਘ ਨੂੰ, ਕਹਿੰਦੇ ਮੁੰਡਾ ਕੌਣ ਹੈ?
ਹਾਂ।
ਉਹ ਕਹਿੰਦੇ ਜੀ ਮੈਂ ਤਾਂ ਉੱਥੇ ਸੰਗਰੂਰ ਤੋਂ ਲੈ ਕੇ ਆਇਆ, ਮੈਂ ਡੀਸੀ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਪਬਲਿਕ ਰਿਲੇਸ਼ਨ 'ਚ ਕੰਮ ਕਰਦਾ।
ਅੱਛਾ ਜੀ।
ਹੁਣ ਪਬਲਿਕ ਰਿਲੇਸ਼ਨ ਹੁੰਦਾ ਸੀਗਾ ਚੀਫ ਪਾਰਲੀਮੈਂਟਰੀ ਸੈਕਟਰੀ ਕੋਲੇ।
ਹਾਂਜੀ।
ਉਦੋਂ ਚੀਫ ਪਾਰਲੀਮੈਂਟਰੀ ਸੈਕਟਰੀ ਸਰਦਾਰ ਗੁਲਾਬ ਸਿੰਘ ਸੀਗੇ, ਅੰਬਾਲੇ ਦੇ ਸੀਗੇ ਉਹ।
ਠੀਕ ਹੈ ਜੀ।
ਉਹ ਕਹਿੰਦੇ ਗੁਲਾਬ ਸਿੰਘ, ਇਹ ਬੰਦਾ ਮੁੰਡਾ ਤੇਰੇ ਮਹਿਕਮੇ 'ਚ ਕੰਮ ਕਰਦਾ? ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ। ਤੈਨੂੰ ਪਤਾ ਨਹੀਂ ਹੈ? ਤੇਰੇ ਮਹਿਕਮੇ 'ਚ ਮੁੰਡਾ ਕੰਮ, ਤੈਨੂੰ ਪਤਾ ਨਹੀਂ ਹੈ? ਇਹਨੂੰ ਰੱਖੋ। ਉਹਨਾਂ ਨੇ ਜੀ ਹਫ਼ਤੇ ਦੇ ਅੰਦਰ ਅੰਦਰ ਪੋਸਟਾਂ ਕ੍ਰੀਏਟ ਕਰਤੀਆਂ।
ਕਿਆ ਬਾਤ ਹੈ। ਕਿਸਮਤ ਦੇ ਸਦੀਕ ਸਾਹਿਬ, ਤੁਸੀਂ ਬੜੇ ਧਨੀ ਹੋ।
ਬਚਪਨ ਤੋਂ।
ਹੈ ਨਾ?
ਬਚਪਨ ਤੋਂ।
ਪਰਮਾਤਮਾ ਤੁਹਾਡੇ ਤੇ ਬੜਾ ਦਿਆਲ ਹੈ, ਕੋਈ ਸ਼ੱਕ ਨਹੀਂ।
ਮੈਨੂੰ ਇੱਕ ਹੋਰ ਨਿੱਕੀ ਜਿਹੀ ਗੱਲ ਸੁਣਾਉਣਾ। ਮੈਂ ਜਦੋਂ 6-7 ਸਾਲ ਦਾ ਸੀ ਨਾ, ਮੈਨੂੰ ਇੱਕ ਬਾਬਾ ਹੁੰਦਾ ਸੀਗਾ, ਸੰਤ ਸੀਗਾ ਉਹ, ਅੱਜ ਕੱਲ੍ਹ ਦੇ ਸੰਤ ਨਹੀਂ, ਹੋਰ ਸੰਤ ਸੀ। ਉਹ ਮੈਨੂੰ ਕਦੇ ਕਹੇ, ਉਹ ਜਰਨੈਲ, ਮੇਰੀ ਚਿੱਪੀ ਚੱਕ ਕੇ ਲਿਆ, ਉਹ ਜਰਨੈਲ, ਮੇਰੇ ਖੜਾਮਾ ਚੱਕ ਕੇ ਲਿਆ, ਉਹ ਜਰਨੈਲ। ਮੈਂ ਮੇਰੇ ਫਾਦਰ ਸਾਹਿਬ ਨੂੰ ਕਹਿੰਦੇ ਨਾ, ਕਹਿੰਦੇ ਜੀ ਇਹਦਾ ਨਾਮ ਸਦੀਕ ਹੈ, ਜਰਨੈਲ ਨਹੀਂ ਹੈ। ਕਹਿੰਦੇ ਤੈਨੂੰ ਬੜਾ ਪਤਾ, ਇਹ ਜਰਨੈਲ ਹੀ ਹੈ ਇਹ।
ਹਾਂ।
ਸੋਢੀ ਸਾਹਿਬ, ਉਸ ਬੰਦੇ ਦੇ ਮੂੰਹ ਚੋਂ ਲਫ਼ਜ਼ ਨਿਕਲੇ ਹੋਏ। ਮੈਂ ਡਰਾਮਾ ਮੰਡਲੀ 'ਚ ਰਿਹਾ, ਉੱਥੇ ਵੀ ਮੋਹਰੀ ਸੀਗਾ। ਜਦੋਂ ਮੈਂ ਪਬਲਿਕ ਰਿਲੇਸ਼ਨ 'ਚ ਗਿਆ, ਉੱਥੇ ਵੀ ਮੈਂ ਆਰਟਿਸਟ ਭਰਤੀ ਹੋਇਆ, ਲੇਕਿਨ ਡਰਾਮਾ ਇੰਸਪੈਕਟਰ ਬਣ ਗਿਆ। ਉਸ ਤੋਂ ਮਗਰੋਂ ਮੇਰੀ ਆਪਣੀ ਪਾਰਟੀ ਬਣ ਗਈ, ਉਹ ਚੱਲਦਾ ਰਿਹਾ। ਉਸ ਤੋਂ ਮਗਰੋਂ ਮੈਨੂੰ ਲੋਕਾਂ ਨੇ ਐਮਐਲਏ ਬਣਾਤਾ, ਫਿਰ ਮੈਨੂੰ ਐਮਪੀ ਬਣਾਤਾ। ਇਹ ਜਰਨੈਲ ਵਾਲੀ ਗੱਲ ਹੈ ਹੋਰ।
ਜਰਨੈਲ ਵਾਲੀ ਗੱਲ ਹੈ। ਸਾਰੇ ਖੇਤਰਾਂ 'ਚ ਬੰਦੇ ਦਾ ਮਕਬੂਲ ਹੋਣਾ, ਇਹ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਹਰ ਫੀਲਡ 'ਚ ਬੰਦਾ ਕਾਮਯਾਬ ਨਹੀਂ ਹੁੰਦਾ।
ਮੈਂ ਉਹੀ ਕਹਿਣਾ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਇਹ ਮਾਲਕ ਦੀ। ਹਾਂਜੀ, ਮੈਂ ਤਾਂ ਧੰਨਵਾਦ ਉਹਦਾ ਹਮੇਸ਼ਾ ਧੰਨਵਾਦ ਕਰੀਦਾ।